ਹਾਂਜੀ ਹਰ ਸੰਗਤ ਜੀ, ਜੰਮੂ ਤੋਂ ਗੁਰਸਿੱਖ ਵੀਰ ਛੱਬੀ ਪੋਹ ਲਈ ਬਾਲਣ ਦੀ ਸੇਵਾ ਲੈ ਕੇ ਆਏ ਨੇ, ਟਰੱਕ ਬਾਲਣ ਦਾ। ਸਾਡੇ ਸਤਿਕਾਰਯੋਗ ਭੈਣ ਜੀ ਵੀਰ ਜੀ ਆ ਚੁੱਕੇ ਨੇ। ਹੁਣੇ ਆਪਾਂ ਜੈਕਾਰੇ ਲਾਏ ਜਾਣਗੇ ਤੇ ਫਿਰ ਗੁਰਸਿੱਖ ਵੀਰ ਜਿਹੜਾ ਬਾਲਣ ਦੀ ਸੇਵਾ ਉਤਾਰਨ ਦੀ ਸੇਵਾ ਜਿਹੜੀ ਉਹ ਕਰਨਗੇ। ਤੇ ਆਓ ਪਹਿਲਾਂ ਆਪਾਂ ਸਾਰੇ ਜੈਕਾਰੇ ਲਾਈਏ।
Sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 Sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਇਹ ਗੁਰਸਿੱਖ ਵੀਰਾਂ ਵੱਲੋਂ ਪਹਿਲਾ ਟਰੱਕ ਜਿਹੜਾ ਉਹ ਜੰਮੂ ਤੋਂ ਲੈ ਕੇ ਆਂਦਾ ਗਿਆ ਵਾ ਤੇ ਰਾਤ ਦੇ ਦਸ ਵੱਜ ਚੁੱਕੇ ਨੇ। ਤੇ ਸਰਦੀਆਂ ਦੇ ਵਿੱਚ ਗੁਰਸਿੱਖ ਵੀਰ ਬੜੇ ਪਿਆਰ ਦੇ ਨਾਲ ਦੇਖੋ ਟਰੱਕ ਦੇ ਉੱਪਰ ਚੜ੍ਹ ਚੁੱਕੇ ਨੇ ਤੇ ਹੁਣ ਇਹ ਜਿਹੜਾ ਬਾਲਣ ਆ ਉਹ ਲਾਹਿਆ ਜਾ ਰਿਹਾ ਗੁਰਸਿੱਖ ਵੀਰਾਂ ਵੱਲੋਂ। ਬੜੇ ਪਿਆਰ ਨਾਲ ਜਿਹੜੀ ਸੇਵਾ ਜਿਹੜੀ ਆ ਗੁਰਸਿੱਖ ਵੀਰਾਂ ਵੱਲੋਂ ਕੀਤੀ ਜਾ ਰਹੀ ਹੈ। ਖੁਸ਼ੀ ਦੇ ਵਿੱਚ ਝੂਮ ਰਹੇ ਨੇ, ਪਰਮੇਸ਼ਰ ਨੇ ਸੇਵਾ ਬਖਸ਼ਿਸ਼ ਕੀਤੀ ਹੈ। ਸੋ ਗੁਰਸਿੱਖ ਵੀਰ ਬੜੇ ਪਿਆਰ ਦੇ ਨਾਲ ਦੋਨਾਂ ਸਾਈਡ ਤੋਂ ਟਰੱਕ ਤੋਂ ਜਿਹੜਾ ਬਾਲਣ ਹੈ ਉਹ ਉਤਾਰ ਰਹੇ ਨੇ। ਜਿੱਥੇ ਸਾਡੇ ਗੁਰਸਿੱਖ ਵੀਰ ਬਾਲਣ ਦੀ ਸੇਵਾ ਕਰ ਰਹੇ ਨੇ, ਸਾਡੀਆਂ ਭੈਣਾਂ ਵੇਖੋ ਰਾਤ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਹੋ ਚੁੱਕਾ ਤੇ ਉਹ ਵੀਰਾਂ ਵਾਸਤੇ ਜਿਹੜਾ ਦੁੱਧ ਆ ਉਹ ਲੈ ਕੇ ਆਈਆਂ ਨੇ ਗਰਮ ਕਰਕੇ। ਤੇ ਵੀਰ ਵੀ ਕਿੰਨੇ ਪਿਆਰ ਦੇ ਨਾਲ ਜਿਹੜੇ ਨੇ ਉਹ ਬਾਲਣ ਉਤਾਰ ਰਹੇ ਨੇ। ਬਹੁਤ ਸੋਹਣਾ ਮਾਹੌਲ ਪਰਮੇਸ਼ਰ ਨੇ ਰਹਿਮਤ ਕੀਤੀ ਹੈ। ਤੇ ਹੁਣ ਗੁਰਸਿੱਖ ਵੀਰ ਜਿਹੜੇ ਨੇ ਉਹ ਨਾਲ ਦੀ ਨਾਲ ਦੁੱਧ ਵੀ ਛਕਣਗੇ।
ਦੁੱਧ ਤੋਂ ਬਾਅਦ ਵੀਰਾਂ ਵਾਸਤੇ ਮਠਿਆਈ ਜਿਹੜੀ ਆ ਉਹ ਮਠਿਆਈ ਦੇ ਡੱਬੇ ਆ ਚੁੱਕੇ ਨੇ ਤੇ ਬੜੇ ਪਿਆਰ ਨਾਲ ਇਹ ਵੀ ਗੁਰਸਿੱਖ ਸੇਵਾ ਕਰ ਰਹੇ ਆ। ਨਾਲ ਦੀ ਨਾਲ ਮਠਿਆਈ ਖਾ ਕੇ ਤੇ ਜਿਹੜਾ ਬਾਲਣ ਆ ਉਤਾਰ ਰਹੇ ਨੇ। ਦੇਖੋ ਇਹ ਹਾਲ ਖਾਲੀ ਸੀ, ਸੰਗਤਾਂ ਨੇ ਵੀਰਾਂ ਨੇ ਬੜੇ ਪਿਆਰ ਦੇ ਨਾਲ ਜਿਹੜਾ ਵਾ ਇਹ ਬਾਲਣ ਚਿਣ ਕੇ ਲਾ ਰਹੇ ਨੇ। ਤੇ ਇੱਧਰ ਲਾਸਟ ਪੜਾਅ 'ਤੇ ਨੇ ਪਹਿਲੇ ਟਰੱਕ ਦੇ, ਬਿਲਕੁਲ ਸਮਾਪਤੀ ਹੋਣ ਕੰਢੇ ਜਾ ਰਿਹਾ ਤੇ ਸਮਾਂ ਵੀ ਰਾਤ ਦਾ ਸਾਢੇ ਬਾਰਾਂ ਜਿਹੜੇ ਵੱਜ ਚੁੱਕੇ ਨੇ, ਸਮਾਪਤੀ ਕਰ ਦਿੱਤੀ ਗਈ ਆ, ਸਾਢੇ ਬਾਰਾਂ ਹੋ ਚੁੱਕੇ ਨੇ। ਹਾਂਜੀ, ਇਹ ਦੂਸਰਾ ਦਿਨ, ਦੂਸਰਾ ਟਰੱਕ ਜਿਹੜਾ ਉਹ ਬਾਲਣ ਦਾ ਜੰਮੂ ਵੀਰਾਂ ਵੱਲੋਂ ਫਿਰ ਲਿਆਂਦਾ ਗਿਆ ਵਾ ਤੇ ਇਹਦੇ ਆਪਾਂ ਜੈਕਾਰੇ ਜਿਹੜੇ ਨਾਲ ਮਿਲ ਕੇ ਲਗਾਵਾਂਗੇ।
ਭਗਵਾਨ ਦੀ ਜੈ। sohang Sher Singh Vishnu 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 ਭਗਵਾਨ ਦੀ ਜੈ।
ਅੱਜ ਦੂਸਰੇ ਦਿਨ ਵੀ ਇਹ ਦੂਸਰਾ ਟਰੱਕ ਜਿਹੜਾ ਜੰਮੂ ਵੀਰ ਤੋਂ ਫਿਰ ਲੈ ਕੇ ਆਏ ਨੇ ਤੇ ਰਾਤ ਦੇ ਦਸ ਵੱਜ ਚੁੱਕੇ ਨੇ ਤੇ ਵੀਰ ਜਿਹੜੇ ਨੇ ਉਹ ਉਸੇ ਤਰ੍ਹਾਂ ਬਾਲਣ ਜਿਹੜਾ ਉਤਾਰ ਰਹੇ ਨੇ। ਤੇ ਇੱਧਰ ਹਾਲ ਦੇ ਵਿੱਚ ਬੜੇ ਪਿਆਰ ਦੇ ਨਾਲ ਦੇਖੋ ਚਿਣ ਚਿਣ ਕੇ ਜਿਹੜਾ ਬਾਲਣ ਆ ਉਹ ਗੁਰਸਿੱਖ ਵੀਰਾਂ ਵੱਲੋਂ ਜਿਹੜਾ ਉਹ ਲਾਇਆ ਜਾ ਰਿਹਾ ਵਾ। sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਟਾਈਮ ਹੋ ਚੁੱਕਾ ਜੀ ਸਾਢੇ ਗਿਆਰਾਂ ਤੇ ਭੈਣਾਂ ਵੱਲੋਂ ਵੀਰਾਂ ਵਾਸਤੇ ਜਿਹੜਾ ਵਾ ਉਹ ਦੁੱਧ ਦਾ langar ਲਾਇਆ ਗਿਆ, ਗਰਮ ਦੁੱਧ ਕਰਕੇ ਲਿਆਂਦਾ ਗਿਆ ਤੇ ਵੀਰ ਹੁਣ ਬੈਠ ਕੇ ਜਿਹੜਾ ਦੁੱਧ ਪੀ ਰਹੇ ਨੇ, ਨਾਲ ਮਠਿਆਈ ਖਾ ਰਹੇ ਨੇ। ਸੋ ਬਹੁਤ ਸੋਹਣਾ। ਤੇ ਨਾਲ ਦੀ ਨਾਲ ਜਿਹੜਾ ਬਾਲਣ ਆ ਉਹ ਲਾਸਟ ਪੜਾਵਾਂ 'ਤੇ ਨੇ ਤੇ ਗੁਰਸਿੱਖ ਵੀਰ ਦੁੱਧ ਵੀ ਪੀ ਰਹੇ ਨੇ ਤੇ ਬਾਲਣ ਜਿਹੜਾ ਉਹ ਵੀ ਉਤਾਰ ਰਹੇ ਨੇ।
ਜ਼ਰੂਰ ਜੀ।
ਹਾਲ ਦੇ ਤੁਸੀਂ ਵੇਖ ਸਕਦੇ ਜੋ ਕਿੱਦਾਂ ਜਿਹੜਾ ਬਾਲਣ ਆ ਉਹ ਵੀਰਾਂ ਨੇ ਚਿਣ ਕੇ ਲਾਇਆ ਬਿਲਕੁਲ ਬੜੇ ਪਿਆਰ ਦੇ ਨਾਲ।
ਚਲੋ ਚਲੋ, ਆ ਜਾਓ, ਆ ਜਾਓ।
ਹਾਂਜੀ, ਟਾਈਮ ਹੋ ਚੁੱਕਾ ਜੀ ਸਾਢੇ ਬਾਰਾਂ, ਪੌਣੇ ਇੱਕ ਦਾ, ਤੇ ਲਾਸਟ ਪੜਾਅ ਤੇ ਬਸ ਥੋੜ੍ਹਾ ਸਮਾਂ ਹੀ ਰਹਿ ਚੁੱਕਾ। ਸਾਰਾ ਟਰੱਕ ਜਿਹੜਾ ਵਿਹਲਾ ਕੀਤਾ ਜਾ ਰਿਹਾ। ਇੱਧਰ ਹਾਲ ਜਿਹੜਾ ਵਾ ਉਹ ਫੁੱਲ ਹੋ ਚੁੱਕਾ ਵਾ, ਤੇ ਵੀਰ ਅਜੇ ਵੀ ਬਿਨਾਂ ਕਿਸੇ ਥਕਾਵਟ ਦੇ ਪਿਆਰ ਦੇ ਨਾਲ ਬਾਲਣ ਖੁਸ਼ੀਆਂ ਦੇ ਨਾਲ ਜਿਹੜਾ ਨਾ ਉਤਾਰ ਰਹੇ ਨੇ, ਕਿਉਂਕਿ ਛੱਬੀ ਦਾ ਪੋਹ ਦਾ ਮੇਲਾ ਜਿਹੜਾ ਵਾ ਉਹ ਆ ਰਿਹਾ ਵਾ।
ਉਹ ਨਹੀਂ ਭਰਾਵਾ, ਖਾਲੀ ਨਹੀਂ ਆ, ਨਿੱਕੀ ਟਰਾਲੀ ਹੈਗੀ ਅਜੇ। ਲੋ ਜੀ, ਬਾਲਣ ਜਿਹੜਾ ਹਾਲ ਖਾਲੀ ਸੀ, ਸਾਰਾ ਹਾਲ ਭਰ ਚੁੱਕਾ।
ਤੇ ਪਰਮੇਸ਼ਰ ਕਰੇ ਸਾਰੀ ਸੰਗਤ, ਸਾਰੀ ਸਿੱਖੀ ਬੜੇ ਖੁਸ਼ੀਆਂ ਦੇ ਨਾਲ ਮਨਾਈਏ।
ਵੀਰਾਂ ਵੱਲੋਂ ਜਿਹੜਾ ਬੜੇ ਪਿਆਰ ਦੇ ਨਾਲ ਜਿਹੜਾ
ਤੇ ਇੱਧਰ ਦੇਖੋ, ਇਹ ਟਰੱਕ ਜਿਹੜਾ ਵਿਹਲਾ ਕਰ ਦਿੱਤਾ ਗਿਆ ਦੂਸਰਾ ਵੀ, ਤੇ ਟਾਈਮ ਹੁਣ ਜਿਹੜਾ ਵਾ ਉਹ ਇੱਕ ਵੱਜ ਚੁੱਕਾ ਵਾ।
ਹੋ ਗਈ ਹੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।